ਦੀ ਬਣਾ ਲਿਆ ਸੀ ਜਿਵੇਂ ਹੜੀਆਂ ਪੱਕਾਲੇ ਨਾਲ ਤਕੜੇ ਰਿਓ ਦਮਿਓ ਨਾ ਬਾਕੀ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਵੀ ਮੋਤੀ ਨੂੰ ਬਣਾਣਾ ਛੇਤੀ ਨਾਲ ਹੱਥੋਂ ਦਾ ਵੀ ਇਹਨਾਂ ਦੇ ਰਲਿਆ ਥੈਂਕ ਯੂ ਸਰਕਾਰ ਵਿੱਚ ਹੱਥ ਇਹਨਾਂ ਦਾ ਪੰਜਾਬ ਦੀ ਜਵਾਨੀ ਨਾਸ਼ ਕਰਨਾ ਚਾਹੁੰਦੇ ਆ ਨਸ਼ਾ ਜਰੂਰ ਲੱਗਿਆ ਪਰ ਨਸ਼ਾ ਪਾਣਾ ਨਹੀਂ ਕਬੂਤਰਾ ਘੋੜੀਆਂ ਕੁੱਤੇ ਦਾ ਲੱਗਿਆ ਇਹਦਾ ਬੰਦਾ 23 ਲੀਟਰ ਤੇ ਪਿਆ ਤਾਂ ਵੀ ਯਾਦ ਕਰਦਾ ਵੀ ਇੱਕ ਵਾਰੀ ਖੁੱਡੇ ਦਾ ਬਾਹਰ ਤੇ ਲੈ ਜਾਓ ਹਾਂ ਜੀ ਆਪਾਂ ਪੈ ਲਾ ਲਏ ਅਮਰੀਕਾ ਅਮਰੀਕਾ ਦਾ ਗਾਵਾ ਮੈਗਨਿਟੀ ਫਤਿਹ ਉਹ ਕੈਮਰਿਆ ਚੱਤ ਕੇ ਵਾਹਣੀ ਸ਼ੌਕ ਮਾਰ ਸਕਦੇ ਦਾਦੇ ਪਰਦਾਦਿਆਂ ਦੇ ਸ਼ੌਕ ਇਹਨਾਂ ਨੂੰ ਕੀ ਪਤਾ ਵੀ ਪੰਜਾਬ ਕੀ ਚੀਜ਼ ਆ ਆਪਾਂ ਦਾ ਮੋਦੀ ਬਣਾ ਲਿਆ ਸੀ ਤਾਂ ਜਦੋਂ ਹਲਕੇ ਪੱਕਾਲੇ ਮੇਰੇ ਵਰਗਾ ਜਾਟਾ ਗਾਵੇਂ ਦੁੱਤ ਕਰਾਉਂ ਉੱਠ ਗਿਆ ਉੱਥੇ ਉਹਦੀ ਰੀਲ ਬਣਾਈ ਜਾਵੇ ਕਹਦੀ ਜੇ ਗਊ ਕਾਂ ਪਲਾਟਕਾਰ ਕਰਾਤੇ ਆ ਇਹ ਆਪਾਂ ਨੂੰ ਗਾਂਆਂ ਵੀ ਨਹੀਂ ਦਵੀਆਂ ਕਰਾਉਂ ਦਿਆ ਕਰਦੇ ਨਾ ਮੰਗਿਆ ਇਹਨਾਂ ਨੂੰ ਪਤਾ ਹੀ ਨਹੀਂ ਆਪਣੀਆਂ ਰਵੱਈਤ ਚੀਜ਼ਾਂ ਦਾ ਇਹਨਾਂ ਨੂੰ ਆਪਾਂ ਝੋਨਾ ਕੰਨ ਕਰਕੇ ਦੇਈ ਜਾਂਦੇ ਖਾਣਾਂ ਦਾ ਨੂੰ ਫੁੱਲ ਮਿਲ ਜਾਂਦਾ ਤਕੜੇ ਰਿਓ ਦਮਿਓ ਨਾ ਆਪਾਂ ਇਹ ਆਪਦੇ ਸ਼ੌਂਕ ਬੜ ਕਰਾ ਰੱਖੇ ਬਾਕੀ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਵੀ ਮੋਤੀ ਨੂੰ ਬਣਾਣਾ ਛੇਤੀ ਨਾਲ ਹੱਥੋਂ ਦਾ ਵੀ ਇਹਨਾਂ ਦੇ ਰਲਿਆ ਸੈਂਟਰ ਸਰਕਾਰ ਬੇੜਾ ਬਾਈ ਕੋਈ ਵੀ ਕਾਨੂੰਨ ਨਹੀਂ ਬਣਦਾ ਹੁੰਦਾ ਸੈਂਟਰ ਸਰਕਾਰ ਵਿੱਚ ਹੱਥੋਂ ਦਾ ਪੰਜਾਬ ਦੀ ਜਵਾਨੀ ਨਾਸ਼ ਕਰਨਾ ਚਾਹੁੰਦੇ ਆ ਜਿਹੜੇ ਕਹਿੰਦੇ ਆ ਵੀ ਪੰਜਾਬ ਚੋਂ ਨਸ਼ੇੜੀ ਆ ਆ ਚੱਲ ਕੇ ਵੀਡੀਓ ਦੇਖ ਲੈਣ ਤੇ ਆ ਕਿੰਨੇ ਬਾਵਾ ਦੇ ਪੁੱਤਾਂ ਨਸ਼ਾ ਨਸ਼ਾ ਜ਼ਰੂਰ ਲੱਗਿਆ ਪਰ ਨਾ ਸਾ ਮਾਣਾ ਨਹੀਂ ਕਬੂਤਰਾ ਘੋੜਿਆਂ ਕੁੱਤੇ ਦਾ ਲੱਗਿਆ ਇਹਦਾ ਬੰਦਾ ਵੈਂਟੀਲੇਟਰ ਤੇ ਪਿਆ ਤਾਂ ਵੀ ਯਾਦ ਕਰਦਾ ਵੀ ਇੱਕ ਵਾਰੀ ਖੁੱਡੇ ਦੇ ਬਾਹਰ ਤੇ ਲੈ ਜਾ ਇੱਕ ਵਾਰੀ ਮੇਰੇ ਕੁੱਤੇ ਜਾਂ ਮੈਨੂੰ ਘੋੜੇ ਵਿਖਾ ਦਿਓ ਬਹੁਤ ਬਹੁਤ ਅਸੀਂ ਤਾਂ ਸੈਂਟਰਾਂ ਚ ਛੱਡੇ ਜਾ ਸਕਦੇ ਆ ਪਰ ਇਹ ਨਿਰਾਸ਼ਤਾ ਕੋਈ ਅਜ ਤੱਕ ਸੈਂਟਰ ਨਹੀਂ ਬਣਿਆ ਛੱਡਣ ਨੂੰ ਤਗੜੇ ਰੋ ਟੋਪਰੇ ਥੋਡੇ ਨਾਲ ਬਾਜੀਆ ਹੀ ਛੱਡਦੇ ਰਵਾਂਗੇ ਕੁਛ ਨਹੀਂ ਹੁੰਦਾ ਕਾਨੂੰਨ ਦਾ ਤਣਿਆ ਲੈ ਮੈਨੂੰ ਪਤਾ ਨਹੀਂ ਛੇਦੀ ਮੜ ਕੇ ਸਰਕਾਰਾਂ ਮੰਗਦੀ ਜਾਂਦੀਆਂ ਆਉਂਦੀਆਂ ਸਾਡਾ ਇੱਕ ਜਿੰਦਾਬਾਦ ਪੰਜਾਬ ਦੀ ਜਵਾਨੀ ਜਿੰਦਾਬਾਦ ਸਾਡੇ ਰਵੈਤੀ ਖੇਡ ਜਿੰਦਾਬਾਦ ਵਾਹ ਗੁਰਜੀ ਕਾ ਖਾਲਸਾ